ਸੋ ਦੋਸਤੋ, ਇੱਕ ਲੱਖ ਰੁਪਏ ਵਾਲਾ ਅੰਬ, ਅਨਾਮੀ ਅਨਾਮੀ ਅੰਬ, ਮੈਨੂੰ ਇਜਾਜ਼ਤ ਮਿਲ ਗਈ ਖਾਣ ਦੀ, ਹੁਣ ਮੈਂ ਖਾਣ ਜਾ ਰਿਹਾ। ਉਹ ਕਹਿੰਦੇ ਪਹਿਲਾਂ ਇਹਦਾ ਡੋਕਾ ਕੱਢ ਦੇਣਾ ਚਾਹੀਦਾ। ਇੱਕ ਅੰਬ ਦਾ ਬੂਟਾ ਵੱਢ ਦੇਣਾ ਤੇ ਇਹ ਇੱਕ ਬੰਦਾ ਮਾਰ ਦੇਣਾ, ਉਹਦੀ ਸੇਮ ਸਜ਼ਾ ਹੁੰਦੀ ਸੀ, ਸੇਮ ਮੰਨਿਆ ਜਾਂਦਾ ਸੀ।
ਇਹ ਥੋੜਾ ਵੱਡਾ ਜਿਹੜਾ ਇੱਥੋਂ ਸੰਧੂਰੀ ਉਹ ਆ ਜੀ।
ਅੱਛਾ।
ਹਾਂਜੀ, ਇਹ ਆੜੂ ਆ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਪਹੁੰਚੇ ਹੋਏ ਆ ਅੰਬਾਂ ਦਾ ਦੇਸ਼ ਦੁਆਬਾ। ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ਼ ਦੁਆਬਾ। ਜਦੋਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਅੰਬਾਂ ਦੀ ਗੱਲ ਚੱਲਦੀ ਹੈ ਤਾਂ ਦੁਆਬੇ ਦੀ ਗੱਲ ਆਉਂਦੀ ਹੈ, ਤੇ ਦੁਆਬੇ ਦੇ ਵਿੱਚ ਖਾਸ ਤੌਰ ਤੇ ਹੁਸ਼ਿਆਰਪੁਰ, ਹਰਿਆਣਾ, ਭੁੰਗਾ ਦੀ ਗੱਲ ਆਉਂਦੀ ਆ। ਤੇ ਇੱਥੇ ਜਦੋਂ ਅਸੀਂ ਪੁਰਾਣੇ ਇਤਿਹਾਸ ਦੇ ਪੰਨੇ ਫਰੋਲਦੇ ਆ, ਇਨਾਮੀ ਬਾਗ ਦਾ ਨਾਂ ਸਭ ਤੋਂ ਟੌਪ ਤੇ ਆਉਂਦਾ ਜਿੱਥੇ ਅਸੀਂ ਖੜੇ ਆ। ਇਸ ਤੋਂ ਬਾਅਦ ਮਹੰਤਾਂ ਦਾ ਬਾਗ, ਕਾਲਾ ਬਾਗ, ਚੌਧਰੀਆਂ ਦਾ ਬਾਗ, ਤਾਂ ਬਹੁਤ ਬਾਗ। ਇਹ ਬਾਗਾਂ ਦਾ ਜਿਹੜਾ ਦੇਸ਼ ਤਾਂ ਹੀ ਕਿਹਾ ਜਾਂਦਾ ਸੀ, ਅੰਬਾਂ ਦਾ ਦੇਸ਼, ਬਾਗਾਂ ਦਾ ਦੇਸ਼। ਤਾਂ ਅੱਜ ਜਿਹੜੇ ਵੀ ਸੱਜਣ ਇੱਥੇ ਪਹੁੰਚੇ ਆ ਅਸੀਂ ਔਰ ਜਿਹੜੇ ਨਹੀਂ ਪਹੁੰਚ ਸਕੇ, ਉਹਨਾਂ ਦੇ ਲਈ ਅੰਬਾਂ ਤੇ ਅੱਜ ਆਪਾਂ ਸਾਰਾ ਦਿਨ ਚਰਚਾ ਕਰਨੀ ਆ, ਉਹਦੇ ਵੱਖ-ਵੱਖ ਅੰਬ ਸਾਡੇ ਨਾਲ ਕਿਵੇਂ ਜੁੜਿਆ ਹੋਇਆ। ਤੇ ਜਦੋਂ ਵੀ ਅਸੀਂ ਅੰਬ ਨਾਲ ਸੰਬੰਧ ਦੀ ਗੱਲ ਕਰਦੇ ਆ, ਜਿਹੜੇ ਵਰਕੇ ਫਰੋਲਦੇ ਆ ਪੁਰਾਣੇ, ਤਾਂ ਸਾਨੂੰ ਡਾਕੂਮੈਂਟ ਮਿਲਦੇ ਆ ਕਿ ਤਕਰੀਬਨ ਚਾਰ ਹਜ਼ਾਰ ਸਾਲ ਪੁਰਾਣਾ ਜਿਹੜਾ ਹੈਗਾ ਔਨ ਪੇਪਰ ਰੈਕੋਰਡ ਮੌਜੂਦ ਆ, ਵੀ ਜਿਹੜੇ ਦੱਸਦੇ ਆ ਕਿ ਮਨੁੱਖ ਦਾ ਸੰਬੰਧ ਬਹੁਤ ਪੁਰਾਤਨ ਹੈ। ਤੇ ਇਤਿਹਾਸ ਦੀਆਂ ਗੱਲਾਂ ਕਰਦੇ ਆ, ਜਦੋਂ ਅਸੀਂ ਪੁਰਾਣੇ ਸਮਿਆਂ 'ਚ ਜਾਂਦੇ ਆ ਤਾਂ ਇਹਦਾ ਅੰਬ ਦਾ ਜ਼ਿਕਰ ਜਿਹੜਾ ਮਹਾਂਭਾਰਤ ਤੋਂ ਲੈ ਕੇ ਰਮਾਇਣ ਜਾਂ ਹੋਰ ਵੀ ਸਾਡੀਆਂ ਪੁਰਾਣੀਆਂ ਜਿਹੜੀਆਂ ਸਟੋਰੀਆਂ ਨੇ ਜਾਂ ਪੁਰਾਣਾ ਜੋ ਵੀ ਸਾਡਾ ਇਸ ਧਰਤੀ ਤੇ ਵਾਪਰਿਆ, ਉਹਦੇ ਵਿੱਚ ਅੰਬਾਂ ਦਾ ਖਾਸ ਜ਼ਿਕਰ ਆ। ਅੰਬਾਂ ਨੂੰ ਜਿਹੜਾ ਪਰਜਾਪਤੀ ਆ, ਜਿਹਨੇ ਇਸ ਅਕਾਲ ਪੁਰਖ ਨੇ ਜਿਹਨੇ ਧਰਤੀ ਦੀ ਉਹ ਕੀਤੀ ਆ, ਹਨਾ, ਤਾਂ ਇਹਨੂੰ ਉਹਦਾ ਘੋਸ਼ਣਾ ਪੱਤਰ ਮੰਨਿਆ ਜਾਂਦਾ। ਔਰ ਪੁਰਾਤਨ ਸਮਿਆਂ 'ਚ ਮੰਨਿਆ ਜਾਂਦਾ ਸੀ ਕਿ ਜੇ ਇੱਕ ਅੰਬ ਦਾ ਬੂਟਾ ਵੱਢ ਦੇਣਾ ਤੇ ਇਹ ਇੱਕ ਬੰਦਾ ਮਾਰ ਦੇਣਾ, ਉਹਦੀ ਸੇਮ ਸਜ਼ਾ ਹੁੰਦੀ ਸੀ, ਸੇਮ ਮੰਨਿਆ ਜਾਂਦਾ ਸੀ। ਸੋ ਇਹ ਜਦੋਂ ਇਤਿਹਾਸ 'ਚ ਦੇਖਦੇ ਆ ਤਾਂ ਸਾਡੇ ਜਿਹੜੇ ਰੌ ਰੀਤ ਨੇ, ਜਦੋਂ ਕਿਸੇ ਘਰ ਬੱਚਾ ਜੰਮ ਲੈਂਦਾ ਸੀ ਤਾਂ ਉਹਦੇ ਉਦੋਂ ਵੀ ਜਿਹੜੇ ਅੰਬ ਦੇ ਪੱਤੇ ਆ ਦਰਵਾਜ਼ਿਆਂ ਤੇ, ਦਰਾਂ ਤੇ ਬੰਨੇ ਜਾਂਦੇ ਸੀ। ਇਹਨੂੰ ਬਹੁਤ ਜ਼ਿਆਦੀਆਂ ਸਾਡੀਆਂ ਸਾਡੀਆਂ ਹਿੰਦੂ ਰੌ ਰੀਤਾਂ ਦੇ ਵਿੱਚ ਜਿਵੇਂ ਇੱਕ ਤਾਂ ਬੱਚੇ ਵੇਲੇ ਵੀ ਬੰਨੇ ਜਾਂਦੇ ਸੀ ਤੇ ਵੈਸੇ ਵੀ ਇਹਨੂੰ welcome ਦਾ ਸਾਈਨ ਮੰਨਿਆ ਜਾਂਦਾ ਸੀ। ਜਾਂ ਜਦੋਂ ਹਵਨ ਕਰਦੇ ਸੀਗੇ ਤਾਂ ਭਾਰਦਵਾਜ ਜੀ ਜਿਵੇਂ ਪਹਿਲਾਂ ਦੱਸ ਰਹੇ ਸੀ ਕਿ ਵੀ ਜਿਹੜਾ ਕਲਸ਼ ਤਿਆਰ ਹੁੰਦਾ ਉਹਦੇ ਵਿੱਚ ਨਾਰੀਅਲ ਦੇ ਥੱਲੇ ਜਿਹੜੇ ਪੱਤੇ ਰੱਖੇ ਜਾਂਦੇ ਆ, ਉਹ ਅੰਬ ਦੇ ਪੱਤੇ ਰੱਖੇ ਜਾਂਦੇ ਆ। ਫਿਰ ਉਹ ਜਦੋਂ ਹਵਨ ਦੇ ਵਿੱਚ ਘਿਓ ਪਾਇਆ ਜਾਂਦਾ ਹੈ ਨਾ, ਤਾਂ ਉਹ ਵੀ ਅੰਬ ਦੇ ਪੱਤੇ ਦਾ ਯੂਜ਼ ਹੁੰਦਾ। ਸੋ ਅੰਬ ਸਾਡੇ ਜੰਮਣ ਤੋਂ ਲੈ ਕੇ ਮਰਨ ਤੱਕ ਬਹੁਤ ਰੌ ਰੀਤਾਂ 'ਚ ਸਾਡੇ ਨਾਲ ਜੁੜਿਆ ਹੋਇਆ ਹੈ ਨਾ। ਤੇ ਇਹ ਵੱਖ-ਵੱਖ ਸਾਡੇ ਜਦੋਂ ਜਿਵੇਂ ਹਿੰਦੂ ਇਤਿਹਾਸ ਦੀ ਗੱਲ ਕੀਤੀ ਤੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਕਿਸੇ ਨੂੰ ਪਤਾ ਵੀ ਸਿੱਖ ਧਰਮ 'ਚ ਅੰਬ ਦਾ ਕੀ ਜ਼ਿਕਰ ਹੈ? ਹੈ ਕਿਸੇ ਨੂੰ ਆਈਡੀਆ? ਗੁਰਬਾਣੀ 'ਚ ਅੰਬ ਦਾ ਜ਼ਿਕਰ ਆਉਂਦਾ, ਉਹ ਤੁਕ ਪਤਾ ਜੀ ਤਾਂ?
ਜੀ ਜੀ। ਨਹੀਂ, ਤੁਕ ਦਾ ਤਾਂ ਐਗਜ਼ੈਕਟ ਨਹੀਂ ਪਤਾ।
ਜੀ
ਖੈਰ, ਸੱਤਵੇਂ ਪਾਤਸ਼ਾਹ ਜਿਹੜੇ ਸੀਗੇ ਉਹਨਾਂ ਦਾ ਮੋਹਾਲੀ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ।
ਜੀ, ਉਹ ਅੰਬ ਸਾਹਿਬ ਹਾਂ
ਹਾਂ, ਅੱਛਾ, ਇਹ ਫਲਾਂ ਦੇ ਉੱਤੇ ਹੀ ਜਿਹੜਾ ਹੈਗਾ ਆ, ਦੇਖੋ ਵੀ ਗੁਰਦੁਆਰੇ ਦੇ ਨਾਮ, that means ਕਿ ਇੰਪੋਰਟੈਂਸ ਆ।
ਜੀ, ਹਾਂ ਹਾਂ। ਤਾਂ ਉਹ ਜਿਵੇਂ ਇਹਨਾਂ ਨੇ ਦੱਸਿਆ ਵੀ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਆ, ਤੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਉਹਦੇ ਚ ਆਉਂਦਾ ਕੋਕਲ ਹੋਵਾ ਅੰਬ ਵਸਾ ਸਹਿ ਸਭ ਵਿਚਾਰ। ਸੋ ਅੰਬ ਦਾ ਜ਼ਿਕਰ ਸਾਡੇ ਸਿੱਖ ਧਰਮ ਦੇ ਵਿੱਚ ਵੀ ਹੁਣ ਆ ਗਿਆ। ਜਦੋਂ ਰਾਜੇ ਮਹਾਰਾਜਿਆਂ ਦੀ ਗੱਲ ਚੱਲਦੀ ਆ ਤਾਂ ਅੱਛਾ, ਰਾਜਾ ਮਹਾਰਾਜਾ ਜਾਂ ਬਾਦਸ਼ਾਹ ਹੈ ਨਾ, ਤੇ ਫਲਾਂ ਦਾ ਜਿਹੜਾ ਬਾਦਸ਼ਾਹ ਉਹ ਸਾਰੇ ਹੀ ਆਪਾਂ ਮੇਰੇ ਖਿਆਲ ਜਾਣਦੇ ਹਾਂ ਕਿ ਵੀ ਅੰਬ ਨੂੰ ਕਿਹਾ ਗਿਆ।
ਜੀ
ਤਾਂ ਇਹ ਕਿਸੇ ਨੂੰ ਪਤਾ ਵੀ ਫਲਾਂ ਦਾ ਬਾਦਸ਼ਾਹ ਅੰਬ ਨੂੰ ਜਿਹੜਾ ਨਾਂ ਦਿੱਤਾ ਗਿਆ ਸੀ ਉਹ ਕਿਹਨੇ ਦਿੱਤਾ ਸੀ? ਕਿਸੇ ਨੂੰ ਪਤਾ ਹੋਵੇ? ਨਹੀਂ ਨਹੀਂ, ਇਹ ਸਾਰੇ ਮੁਗਲ ਬਾਦਸ਼ਾਹ ਗਣਾਊਗਾ। ਅਮੀਰ ਖੁਸਰੋ ਨੇ ਜਿਹੜਾ ਨਾਂ ਦਿੱਤਾ ਸੀ ਫਲਾਂ ਦਾ ਬਾਦਸ਼ਾਹ ਅੰਬ ਨੂੰ। ਤਾਂ ਇਹ ਜਿਹੜੇ ਜਿਵੇਂ ਹੁਣ ਮੁਗਲਾਂ ਦੀ ਗੱਲ ਕੀਤੀ ਇਹਨਾਂ ਨੇ ਹਨਾ, ਪੈਲੀ ਨੇ, ਤਾਂ ਮੈਨੂੰ ਯਾਦ ਆ ਗਿਆ ਵੀ ਬਿਹਾਰ ਦੇ ਵਿੱਚ ਦਰਭੰਗਾ ਜਿਹੜਾ ਸ਼ਹਿਰ ਆ ਤਾਂ ਉੱਥੇ ਇੱਕ ਲੱਖੀ ਬਾਗ ਆ, ਉਹ ਉੱਥੇ ਇੱਕ ਲੱਖ ਬੂਟਾ ਲਾਇਆ ਗਿਆ ਸੀ ਕਿਸੇ ਵੇਲੇ ਅੰਬਾਂ ਦਾ, ਤਾਂ ਕਰਕੇ ਉਹਨੂੰ ਹਾਂ ਲੱਖੀ ਬਾਗ ਕਿਹਾ ਗਿਆ।
ਜੀ। ਹੂੰ ਹੂੰ ਇੱਕ ਲੱਖੀ
ਅੰਬਾਲਾ ਜਿਹੜਾ ਹੈਗਾ ਸ਼ਹਿਰ ਆ, ਉਹ ਜੇ ਕਿਸੇ ਨੇ ਸੁਣਿਆ ਹੋਵੇ ਤਾਂ ਜਿਹੜਾ ਬੇਸਿਕਲੀ ਉਹਦਾ ਪੁਰਾਤਨ ਨਾਂ ਅੰਬਾਂ ਵਾਲਾ ਸੀ,
ਜੀ, ਵਾਓ।
ਉਹ ਅੰਬਾਂ ਵਾਲਾ ਤੋਂ ਜਿਹੜਾ ਅੰਬਾਲਾ ਪਿਆ। ਸੋ ਇਹਦਾ ਜਿਹੜਾ ਜਦੋਂ ਅੰਬ ਦੀਆਂ ਕਿਸਮਾਂ ਦੀ ਗੱਲ ਚੱਲਦੀ ਆ ਤਾਂ ਕਿਸੇ ਨੂੰ ਕੋਈ ਆਈਡੀਆ ਹੈ ਕਿ ਆਪਣੇ ਅੰਬਾਂ ਦੀਆਂ ਕਿੰਨੀਆਂ ਕਿਸਮਾਂ ਹੋਣਗੀਆਂ ਇੰਡੀਆ ਦੇ ਵਿੱਚ? ਇਕੱਲੇ ਯੂਪੀ ਦੇ ਵਿੱਚ ਹੀ ਡੇਢ ਦੋ ਸੌ ਤਾਂ ਕਿਸਮਾਂ ਇਹਦੀਆਂ ਪਾਈਆਂ ਜਾਂਦੀਆਂ।
ਹੂੰ ਦਰਅਸਲ
ਜੇ ਟੋਟਲ ਟੋਟਲ ਇੰਡੀਆ ਦੀ ਗੱਲ ਕਰੀਏ ਤਾਂ ਜਿੱਦਾਂ ਪਹਿਲੀ ਨੇ ਕਿਹਾ ਸੀਗਾ ਹੈ ਨਾ, ਇਹਨਾਂ ਨੇ ਕਿਹਾ, ਤਾਂ ਇਹਨਾਂ ਦੀਆਂ ਜਿਹੜੀਆਂ ਕਿਸਮਾਂ ਹੈਗੀਆਂ ਹਜ਼ਾਰ ਤੋਂ ਉੱਪਰ ਨੇ।
ਜਿੱਥੇ ਡਾਕਟਰ ਸਾਹਿਬ ਤੁਸੀਂ ਖੜੇ ਇੱਕ ਸੌ ਪੈਂਹਠ ਦੇ ਲੱਖ ਤੇ ਇੱਥੇ ਕਿਸਮ ਹੈ।
ਜੀ, ਗੁੱਡ। ਤਾਂ ਹੁਣ ਆਪਾਂ ਵਿੱਚ ਦੀ ਕਾਮਨ ਹੋਰ ਗੱਲਾਂ ਵੀ ਕਰਦੇ ਰਵਾਂਗੇ। ਤਾਂ ਇਹ ਅਨਾਮੀ ਬਾਗ ਦਾ ਨਾਂ ਅਨਾਮੀ ਬਾਗ ਕਿਉਂ ਪਿਆ ਤੇ ਇਹਦਾ ਜਿਹੜਾ ਬੈਕਗ੍ਰਾਉਂਡ ਕੀ ਆ, ਬਰੀਫ ਜੀ ਹੈ ਨਾ, ਤਾਂ ਉਹ ਡਾਕਟਰ ਸਾਹਿਬ ਤੁਸੀਂ ਐਕਸਪਲੇਨ ਕਰੋ ਕਿ ਕਿਵੇਂ ਇਹਦਾ ਨਾਂ ਅਨਾਮੀ ਬਾਗ ਕਿਉਂ ਆ ਤੇ ਇਹਦੀ ਕੀ ਇੰਪੋਰਟੈਂਸ ਕੀ ਆ।
ਜੀ, ਪਹਿਲਾਂ ਤਾਂ ਤੁਹਾਡੀ ਸਾਰੀ ਸੋਚ ਪਰਿਵਾਰ ਦਾ, ਜਿਹੜੀ ਸੰਸਥਾ ਦਾ ਆ, ਇੱਥੇ ਇਸ ਇਲਾਕੇ ਦੇ ਵਿੱਚ ਅੰਬਾਂ ਦੇ ਦੇਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਬੜਾ ਇੰਪੋਰਟੈਂਟ ਦਿਨ ਆ, ਤੁਸੀਂ ਇਸ ਇਨਾਮੀ ਬਾਗ ਦੇ ਵਿੱਚ ਆਏ। ਇਨਾਮੀ ਬਾਗ ਦਾ ਮੋਟਾ ਜਿਹਾ ਮੈਂ ਗੱਲ ਦੱਸਾਂ ਤੇ ਸਭ ਤੋਂ ਪਹਿਲਾਂ ਜਿਹੜੇ ਨਾ ਇਸ ਏਰੀਏ ਦੀ ਇੱਕ ਜੇ ਮੈਂ ਗੱਲ ਕਰਾਂ ਗਰਾਊਂਡ ਲੈਵਲ ਦੀ, ਇਹ ਬਰਾਨੀ ਇਲਾਕਾ ਸੀ, ਸਰਕੰਡਾ ਸੀ ਜਾਂ ਇੱਥੇ ਚੋਅ ਵਗਦੇ ਸੀ।
ਜੀ। ਜੀ।
ਤਾਂ ਹੀ ਉਹਨੇ ਕਿਹਾ ਨਾ ਵੀ ਜਿੱਥੇ ਇਸ ਤਰ੍ਹਾਂ ਦੇ ਵਗਦੇ ਨੇ ਚੋਅ, ਉੱਥੇ ਮੇਰਾ ਯਾਰ ਵਸਦਾ।
ਹੂੰ।
ਇਹ ਚੋਆਂ ਦੀ ਧਰਤੀ ਹੈ।
ਜੀ।
ਖੈਰ, ਇਹਦੇ ਵਿੱਚ ਜਦੋਂ ਰਾਜਾ ਕਪੂਰਥਲੀਆ ਆਉਂਦਾ ਆ, ਉਹਦੀ ਇਹ ਰਿਆਸਤ ਬਣਦੀ ਹੈ, ਉਹ ਦੇਖਦਾ ਵੀ ਅਸੀਂ ਅੰਬਾਂ ਦਾ ਇਹ ਇਲਾਕਾ ਉਹਦੇ ਅਧੀਨ ਲੈ ਕੇ ਆ ਸਕਦੇ ਹਾਂ।
ਅੱਛਾ। ਜੀ।
ਉਹਦੇ ਅਧੀਨ ਹੀ ਕਾਲਾ ਬਾਗ ਲੱਗਦਾ, ਉਹਦੇ ਅਧੀਨ ਹੀ ਜਿਹੜੇ ਉਹਦੇ ਰੈਸਟ ਹਾਊਸ ਆ ਸਾਡੇ ਇਸ ਕੰਢੀ ਏਰੀਆ ਦੇ ਵਿੱਚ ਉੱਥੇ ਲੱਗਦੇ ਆ।
ਅੱਛਾ। ਹੂੰ।
ਕੁਦਰਤੀ ਤੌਰ ਦੇ ਉੱਤੇ ਦੇਸੀ ਵੈਰਾਈਟੀਆਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਇੱਥੇ ਆਲਰੇਡੀ ਲੱਗੀਆਂ ਹੋਈਆਂ ਸੀ, ਖਾਸ ਕਰਕੇ ਜੰਗਲਾਂ ਦੇ ਵਿੱਚ।
ਹੂੰ। ਜੀ।
ਪਰ ਐਜ਼ ਏ ਕਮਰਸ਼ੀਅਲ ਲੈਵਲ ਦੇ ਉੱਤੇ ਕੰਮ ਕਰਨਾ ਇੱਕ ਬੜੀ ਇੰਪੋਰਟੈਂਟ ਗੱਲ ਸੀ, ਖਾਸ ਕਰਕੇ ਖੇਤੀਬਾੜੀ ਦੇ ਸੈਕਟਰ ਦੇ ਵਿੱਚ।
ਹੂੰ। ਜੀ।
ਉਦੋਂ ਪਹਿਲਾਂ ਤਾਂ ਰਾਜੇ ਨੇ ਸ਼ੁਰੂ ਕੀਤਾ, ਉਸ ਤੋਂ ਬਾਅਦ ਉਹਦੇ ਜਗੀਰਦਾਰਾਂ ਨੇ ਸ਼ੁਰੂ ਕੀਤਾ, ਜੈਲਦਾਰਾਂ ਨੇ ਸ਼ੁਰੂ ਕੀਤਾ।
ਅੱਛਾ। ਹੂੰ।
ਇਹ ਜਿਹੜਾ ਬਾਗ ਹੈ ਇਹ ਜੈਲਦਾਰ ਭਰਾਵਾਂ ਦਾ ਬਾਗ ਹੈ।
ਹੂੰ।
ਇਹ ਇਨਾਮੀ ਬਾਗ ਕਿੱਦਾਂ ਇਹ ਬਣਿਆ? ਜਦੋਂ ਕੰਪੀਟੀਸ਼ਨ ਹੋਣ ਲੱਗ ਪਿਆ, ਕਿਉਂਕਿ ਆਮ ਜ਼ਿਮੀਂਦਾਰਾਂ ਦੇ ਵਿੱਚ ਵੀ ਅਵੇਅਰਨੈਸ ਲੈ ਕੇ ਆਉਣੀ ਸੀ।
ਹੂੰ। ਹੂੰ।
ਅਵੇਅਰਨੈਸ ਦੇ ਲਈ ਸਭ ਤੋਂ ਵਧੀਆ ਢੰਗ ਹੁੰਦਾ ਹੈ ਕਿ ਕੰਪੀਟੀਸ਼ਨ 'ਚ ਕਰਾ ਦਈਏ।
ਹੂੰ।
ਜਦੋਂ ਕੰਪੀਟੀਸ਼ਨ ਕਰਾਉਣ ਲੱਗ ਪਏ ਤੇ ਉਹ ਰਾਜੇ ਮਹਾਰਾਜੇ ਬੈਠਦੇ ਹੁੰਦੇ ਸੀ ਤੇ ਉਹੀ ਜੱਜ ਕਰਦੇ ਹੁੰਦੇ ਸੀ।
ਹੂੰ।
ਐਸ ਇਨਾਮੀ ਬਾਗ ਦੇ ਵਿੱਚੋਂ ਇੱਕ ਬੂਟਾ ਆ, ਤੁਹਾਨੂੰ ਇੱਥੇ ਦਿਖਾ ਲਾਂਗੇ, ਅਜੇ ਤੱਕ ਵੀ ਹੈਗਾ ਆ।
ਹੂੰ।
ਉਹਦਾ ਜਿਹੜਾ ਆ ਕੁਝ ਚਾਰ ਤੋਂ ਪੰਜ ਇੰਚ ਲਗਭਗ ਇੰਨਾ ਕੁ ਹੋਊਗਾ ਸਾਈਜ਼ ਉਹਦਾ।
ਹੂੰ।
ਉਹ ਬਹੁਤ ਮੈਸਿਵ ਉਹਦਾ ਜਿਹੜਾ ਟੇਸਟ ਆ, ਉਹਨੇ ਆਪਣਾ ਨਾਮ ਜਿੱਤਿਆ।
ਹੂੰ।
ਉਹ ਤੋਂ ਬਾਅਦ ਇਹ ਨਾਮ ਜਿੱਤਦਾ ਹੀ ਗਿਆ, ਤਾਂ ਕਰਕੇ ਇਹਦਾ ਨਾਮ ਪੈ ਗਿਆ ਇਨਾਮੀ ਬਾਗ।
ਹੂੰ। ਹੂੰ।
ਫਿਰ ਉਸ ਤੋਂ ਅਗਲੀ ਕੜੀ ਜੁੜਦੀ ਆ ਕਿ ਰਾਜੇ ਜਿਹੜੇ ਆ ਜਦੋਂ ਵੱਡੇ ਰਾਜਿਆਂ ਨੂੰ ਮਿਲਦੇ ਸੀ, ਗਿਫਟ ਦਿੰਦੇ ਹੁੰਦੇ ਸੀ।
ਹੂੰ।
ਇਹ ਰਾਜਿਆਂ ਦੀ ਗੱਲ ਮੈਂ ਦੱਸ ਰਿਹਾ, ਉਸ ਤੋਂ ਬਾਅਦ ਆਮ ਪਬਲਿਕ ਦੀ ਬਾਅਦ ਚ ਦੱਸਾਂਗਾ।
ਹਾਂ।
ਰਾਜੇ ਜਦੋਂ ਗਿਫਟ ਦਿੰਦੇ ਹੁੰਦੇ ਸੀ, ਐਵੇਂ ਹੀ ਜਦੋਂ ਇੱਕ ਰਿਆਸਤ ਦਾ ਰਾਜਾ ਇੱਕ ਆਪਣੀ ਕੁਈਨ ਜਿਹੜੀ ਐਲਿਜ਼ਾਬੈਥ ਆ, ਉਹਨੂੰ ਜਦੋਂ ਮਿਲਦੇ ਹੁੰਦੇ ਸੀ, ਇੰਗਲੈਂਡ ਦੀ ਜਿਹੜੀ ਰਾਣੀ ਸੀ, ਉਹਨੂੰ ਇਹ ਗਿਫਟ ਦਿੰਦੇ ਹੁੰਦੇ ਸੀ ਤੇ ਉਹ ਇੰਨੀ ਕੁ ਜ਼ਿਆਦਾ ਉਹ ਇਹ ਤੋਂ ਖੁਸ਼ ਹੁੰਦੀ ਸੀ ਕਿ ਉਹ ਇਹਨਾਂ ਨੂੰ ਬਹੁਤ ਸਾਰੇ ਉਹਨੇ ਇਨਾਮ ਵੀ ਦਿੰਦੀ ਹੁੰਦੀ ਸੀ।
ਹੂੰ। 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 ਹੂੰ।
ਖੈਰ, ਐਵੇਂ ਹੀ ਗੱਲ ਕਰਾਂ, ਇਸ ਤੋਂ ਬਾਅਦ ਜ਼ਿਮੀਂਦਾਰਾਂ ਨੇ ਇਹਨੂੰ ਅਡਾਪਟ ਕਰ ਲਿਆ, ਜਿਹੜੇ ਨਾਰਮਲ ਕਿਸਾਨਾਂ ਨੇ, ਕਿਉਂਕਿ ਇਲਾਕਾ ਪ੍ਰੋਡਕਸ਼ਨ ਦੇ ਲੈਵਲ 'ਤੇ ਕੁਝ ਨਹੀਂ ਸੀ। ਪ੍ਰੋਡਕਸ਼ਨ ਦੇ ਲੈਵਲ 'ਤੇ ਮੈਂ ਗੱਲ ਕਰਾਂ ਤੇ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਪਿੰਡ ਦੇ ਵਿੱਚੋਂ ਇੱਕ ਚਾਂਦੀ ਦਾ ਰੁਪਈਆ ਤੱਕ ਨਹੀਂ ਇਕੱਠਾ ਹੁੰਦਾ ਸੀ ਰਾਜੇ ਨੂੰ ਭੇਟ ਕਰਨ ਦੇ ਲਈ।
ਹੂੰ।
ਫਿਰ ਇਸ ਤੋਂ ਬਾਅਦ ਇੱਥੇ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਦੇਖਦੇ ਹੈਗੇ ਆ, ਇਹ ਮੋਰ ਦੈਨ ਦੋ ਸੌ ਤੋਂ ਜ਼ਿਆਦਾ ਸੀਗੀਆਂ।
ਹੂੰ।
ਕੁਝ ਕਾਰਨਾਂ ਕਰਕੇ ਹੌਲੀ ਹੌਲੀ ਇਹ ਫੇਡ ਅਪ ਹੋ ਗਈਆਂ, ਪਰ ਇਸ ਵੇਲੇ ਵੀ ਡੇਢ ਸੌ ਦੇ ਲਾਗੇ ਛਾਗੇ ਇੱਥੇ ਬੂਟਾ ਉਹ ਤੋਂ ਪਲੱਸ ਹੋਊਗਾ, ਪਰ ਇਹਨੂੰ ਪ੍ਰੀਜ਼ਰਵ ਕਰਨਾ ਵੀ ਸਾਡਾ ਫਰਜ਼ ਬਣਦਾ।
ਹੂੰ। ਹੂੰ।
ਅੱਛਾ, ਇਸ ਤੋਂ ਬਾਅਦ ਡਾਕਟਰ ਸਾਹਿਬ ਮੈਂ ਇੱਕ ਗੱਲ ਕਰ ਰਿਹਾ ਸੀ ਕਿ ਨਾਰਮਲ ਕਿਸਾਨਾਂ ਦੀ, ਸਾਡੇ ਇੱਥੇ ਗਿਫਟ ਜਿਹੜੇ ਦਿੰਦੇ ਹੁੰਦੇ ਆ ਅੱਜ ਤੱਕ ਵੀ ਅਸੀਂ ਅੰਬ ਹੀ ਗਿਫਟ ਕਰਦੇ ਹਾਂ, ਚਾਹੇ ਰਿਸ਼ਤੇਦਾਰੀ ਪ੍ਰਾਹੁਣਚਾਰੀ ਦੇ ਵਿੱਚ ਜਾਂਦੇ ਹਾਂ।
ਹੂੰ। ਹੂੰ। ਹੂੰ।
ਜਦੋਂ ਗਦਰ ਮੂਵਮੈਂਟ ਹੋਈ ਹੈ, ਗਦਰੀ ਬਾਬੇ ਜਦੋਂ ਉੱਥੋਂ ਤੁਰੇ ਆ ਅਮਰੀਕਾ ਤੋਂ, ਉਹਨਾਂ ਨੇ ਜਦੋਂ ਜੇਲ੍ਹਾਂ ਉਹਨਾਂ ਨੂੰ ਹੋ ਗਈਆਂ ਇੱਥੇ, ਉਹਨਾਂ ਨੇ ਆਪਣੀ ਡਿਮਾਂਡ ਹਿਸਟਰੀ ਦੇ ਵਿੱਚ ਦਰਜ ਆ ਕਿ ਉਹ ਕਹਿੰਦੇ ਹੁੰਦੇ ਸੀ ਕਿ ਸਾਨੂੰ ਹੋਰ ਕੋਈ ਨਹੀਂ ਚਾਹੀਦਾ, ਸਾਡੇ ਇਲਾਕੇ 'ਚੋਂ ਅੰਬ ਮੰਗਾ ਦਿਓ ਆਲੇ ਦਿਨਾਂ ਨੂੰ।
ਹੂੰ। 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 ਹੂੰ।
ਇਹ ਇਹੋ ਜਿਹੀ ਇਸ ਇਲਾਕੇ ਦੀ ਪਛਾਣ ਆ।
ਹੂੰ।
ਬਾਕੀ ਇਸ ਇਲਾਕੇ ਦੇ ਵਿੱਚ ਚੋਅ ਵਗਦੇ ਸੀ, ਪਾਣੀ ਉੱਪਰ ਸੀ, ਰੇਤਲੀ ਜ਼ਮੀਨ ਸੀ, ਤਾਂ ਕਰਕੇ ਇੱਥੇ ਅੰਬ ਦਾ ਜਿਹੜਾ ਕਲ ਜਿਹੜਾ ਐਨਵਾਇਰਮੈਂਟ ਆ ਸੂਟੇਬਲ ਆ।
ਹੂੰ। ਹੂੰ।
ਫਿਰ ਇੱਥੇ ਤੁਸੀਂ ਦੇਖੋ ਆਹ ਜਿਹੜੇ ਇਨਾਮੀ ਬਾਗ ਦੇ ਵਿੱਚ ਵੀ ਆ, ਇੱਕ ਅੰਬ ਤੋਂ ਦੂਜਾ ਅੰਬ ਨਹੀਂ ਮੈਚ ਕਰਦਾ, ਉਹਦੀ ਜਿਹੜੀ ਫਰੈਗਨੈਂਸ ਆ ਤੇ ਚਾਹੇ ਸਵਾਦ ਆ।
ਹੂੰ। ਹੂੰ।
ਉਹਦਾ ਕਾਰਨ ਇਹ ਆ ਕਿ ਇਹ ਗਿੱਟ ਤੋਂ ਤਿਆਰ ਹੋਏ ਆ।
ਠੀਕ ਹੈ।
ਹੁਣ ਹੁਣ ਟਿਸ਼ੂ ਕਲਚਰ ਗ੍ਰਾਫਟਿੰਗ ਹੁਣ ਆਈ ਹੈ ਜੀ।
ਉਹ ਉਹ- ਹੂੰ।
ਸੋ ਇਹਨਾਂ ਨੇ ਜਿਵੇਂ ਦੱਸਿਆ ਕਿ ਇਨਾਮੀ ਬਾਗ ਦਾ ਇਤਿਹਾਸ ਕੀ ਹੈ, ਤੇ ਇਸ ਤੋਂ ਬਾਅਦ ਫਿਰ ਹੁਣ ਆਪਾਂ ਅੱਗੇ ਜਿਹੜਾ ਅੰਬ ਅੰਬਾਂ ਦਾ ਜ਼ਿਕਰ ਸਾਡੇ ਪੰਜਾਬੀ ਸਾਹਿਤ 'ਚ ਬਹੁਤ ਜ਼ਿਆਦਾ, ਤਾਂ ਇਹ ਹੁਣ ਆਪਾਂ ਪੰਜਾਬੀ ਸਾਹਿਤ 'ਤੇ ਕਨਸੈਂਟਰੇਟ ਕਰਾਂਗੇ, ਪਰ ਬ੍ਰੇਕ ਤੋਂ ਬਾਅਦ। ਜੀ
ਇਹਦਾ ਹਰ ਇੱਕ ਬੂਟੇ ਦਾ, ਹਰ ਇੱਕ ਦਰਖਤ ਪੇੜ ਦੇ ਜਿਹੜਾ ਦਰਖਤ, ਉਹ ਵੱਖਰਾ ਵੱਖਰਾ ਸਵਾਦ ਹੈਗਾ ਹਰ ਇੱਕ ਦਾ।
ਜੀ।
ਤੁਸੀਂ ਇਹਦੇ ਨਾਲ ਇੱਕ ਦੂਜੇ ਨਾਲ ਨਹੀਂ ਨਾਲ ਕਰਦਾ।
ਅੱਛਾ ਜੀ।
ਜਿੰਨੇ ਬੂਟੇ ਉਹਨਾਂ ਦੇ ਵੱਖਰੇ ਵੱਖਰੀਆਂ ਵੈਰਾਈਟੀਆਂ।
ਇਹ ਕਿੰਨੇ ਬੂਟੇ ਇੱਥੇ ਲੱਗੇ ਹੋਏ ਅੰਦਾਜ਼ਾ ਜੀ?
ਗਿਣਤੀ ਨਹੀਂ ਉਹਦਾ ਕੀਤੀ ਹੈਗੀ। ਇਹਦੇ ਵਿੱਚੋਂ ਨਾ ਕੁਝ ਇੱਕ ਪਰਲਾ ਪਾਸਾ ਥੋੜ੍ਹਾ ਜਿਹਾ ਪੰਜ ਕੁ ਕਿੱਲੇ ਕੋਈ ਵੇਚ ਗਿਆ ਉਹਨਾਂ ਦੇ ਵਿੱਚੋਂ ਹੀ।
ਅੱਛਾ ਜੀ।
ਜਰਨੈਲ ਸਿੰਘ ਤੇ ਹਰਚਰਨ ਸਿੰਘ ਉਹ ਵੀ ਬਾਹਰ ਹੀ ਆ, ਤੇ ਜਿਹੜੇ ਮਾਲਕ ਆ ਬੀਬੀ ਸਤਵੰਤ ਕੌਰ ਆ,
ਜੀ।
ਉਹ ਉਹ ਵੀ ਇੰਗਲੈਂਡ ਦੇ ਵਿੱਚ ਆ।
ਅੱਛਾ ਜੀ। ਇਹਦੇ ਜਿਹੜੇ ਮਾਲਕ ਨੇ ਐਕਚੁਅਲ ਉਹ ਸਤਵੰਤ ਕੌਰ ਨੇ?
ਸਤਵੰਤ ਕੌਰ ਉਹਦਾ ਲੜਕਾ ਆ, ਉਹ ਕੈਨੇਡਾ ਇੰਗਲੈਂਡ ਰਹਿੰਦੇ ਆ।
ਅੱਛਾ ਅੱਛਾ ਜੀ।
ਉਹਨਾਂ ਨਾਲ ਮੈਂ ਕਾਫੀ ਜੁੜਿਆ ਸਰਪੰਚੀ ਦੇ ਵਿੱਚ, ਉਹਨਾਂ ਦੇ ਨਾਲ ਕੰਮ ਕਾਫੀ ਕਰਾਏ ਉਹਨਾਂ ਦੇ।
ਅੱਛਾ ਜੀ।
ਉਹ ਬਹੁਤ ਪ੍ਰੇਮੀ ਬਣੇ ਉਹ ਆਪਣੇ, ਉਹ ਫਿਰ ਦੇ ਵੇਚ ਜਾਂ- ਦੇ ਜਾਂਦੇ ਸਾਨੂੰ।
ਅੱਛਾ ਅੱਛਾ। ਮੈਂ ਹੁਣ ਠੇਕੇ ਤੇ ਦਿੱਤਾ ਤੁਹਾਨੂੰ ਗਾ
ਠੀਕ ਹਾਂਜੀ।
ਇੱਥੇ ਫਿਰ ਹੁਣ ਜਿੰਨਾ ਜਿੰਨਾ ਅੰਬ ਲੈਂਦਾ ਉਹ ਲੋਕ ਇੱਥੇ ਹੀ ਲੈ ਜਾਂਦੇ, ਸਾਨੂੰ ਬਾਜ਼ਾਰ ਜਾਣਾ ਪੈਂਦਾ?
ਇੱਥੇ ਲੋੜ ਹੀ ਨਹੀਂ ਪੈਂਦੀ ਸਾਨੂੰ ਜਾਣ ਦੀ। ਇੱਥੇ ਤੁਸੀਂ ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ, ਦੋ ਵਾਰੀ ਆ ਗਏ ਅੰਮ੍ਰਿਤਸਰ ਦੇ, ਲੁਧਿਆਣਾ, ਜਲੰਧਰ, ਹੁਸ਼ਿਆਰਪੁਰ ਦੇ ਤਾਂ ਆਮ ਹੀ ਤੁਰੇ ਰਹਿੰਦੇ ਆ।
ਹੂੰ ਹੂੰ ਹੂੰ
ਇਹਦਾ ਸਮਰਾਲਾ, ਜਲੰਧਰ, ਲੁਧਿਆਣੇ ਲਾਗੇ ਤੇ ਸਾਰੇ, ਮਤਲਬ ਇੱਕ ਹਰਿਆਣੇ ਪ੍ਰਾਂਤ ਤੋਂ ਆਇਆ ਕੀ ਬੰਦਾ ਜੀ। ਉਹ ਫੋਟੋ ਅੱਜ ਮੇਰਾ ਵਾਇਰਲ ਹੋਈ ਹੋਣੀ ਹੈ।
ਅੱਛਾ ਜੀ।
ਉਹਦੇ ਨਾਲ ਨਿਮਾਣਾ ਜਿਹੜਾ ਹਰਿਆਣੇ ਦਾ ਪੱਤਰਕਾਰ ਮਾਸਟਰ, ਉਹ ਉਹ ਪਰਸੋਂ ਉਦੋਂ ਉਹਦੀ ਫੋਟੋ ਖਿੱਚੀਆਂ।
ਹੂੰ ਅੱਛਾ
ਉਹ ਖੇਤੀਬਾੜੀ ਮਹਿਕਮੇ ਦੇ ਵਿੱਚ ਉਹ ਬੰਦਾ ਉਹ ਲੈ ਕੇ ਦੋ ਵਾਰੀ, ਦੂਜੀ ਵਾਰੀ ਪੈਂਤੀ ਕਿਲੋ ਲੈ ਕੇ ਗਿਆ ਸਾਡੇ ਚੌਥ ਅੰਬ।
ਅੱਛਾ ਅੱਛਾ ਜੀ।
ਡਾਕਟਰ ਜਸਪਾਲ, ਡਾਕਟਰ ਜਸਪਾਲ ਹੋਣੀ?
ਉਹ ਹਾਂਜੀ, ਨਹੀਂ ਨਹੀਂ ਨਹੀਂ, ਹਰਿਆਣੇ ਪ੍ਰਾਂਤ ਚੋਂ।
ਅੱਛਾ, ਹਰਿਆਣੇ ਪ੍ਰਾਂਤ ਚੋਂ।
ਉਹ ਮੈਂ ਤਾਂ ਨਾ ਉੱਥੋਂ ਟ੍ਰੇਨ ਤੇ ਆਇਆ ਜਲੰਧਰ, ਜਲੰਧਰੋਂ ਗੱਡੀ ਕਰਕੇ ਮੁੜ ਕੇ ਇੱਥੇ ਆਇਆ ਦੋ ਵਾਰੀ।
ਅੱਛਾ
ਇਹੀ ਤਾਂ ਕਹਾਣੀਆਂ ਹੈ ਸਾਡੇ ਦੇਸ਼ ਦੀਆਂ।
ਦੇਸੀ ਕਹਿੰਦਾ ਬਾਗ ਲਾਉਣਾ ਮੈਂ
ਅਰੇ ਵਾਹ।
ਅੱਛਾ।
ਖੇਤੀਬਾੜੀ ਚੋਂ। ਹੁਣ ਦੂਜੀ ਵਾਰੀ ਉਦੋਂ ਦੱਸ ਕੇ ਗਿਆ ਸਭ ਕੁਛ।
ਸਰਪੰਚ ਸਾਹਿਬ, ਤੁਸੀਂ ਕੀ ਤੁਹਾਡਾ ਸ਼ੁਭ ਨਾਮ?
ਹਾਂਜੀ, ਸੁਖਦੇਵ ਸਿੰਘ।
ਸਾਡੀ ਨਾ ਸੋਚ ਸੰਸਥਾ, ਉਹਦਾ ਨਾਂ ਸੋਚ ਹੈ, ਜਿਹਦੇ ਮੈਂਬਰ ਤੁਹਾਨੂੰ ਦਿਸ ਰਹੇ ਆ ਹਨਾ।
ਹਾਂਜੀ। ਅੱਛਾ ਜੀ।
ਅਸੀਂ ਵਾਤਾਵਰਨ ਦੇ ਵੱਖ-ਵੱਖ ਮੁੱਦਿਆਂ ਤੇ ਕੰਮ ਕਰਦੇ ਹਾਂ, ਮੇਲਾ ਵੀ ਲਾਉਣੇ ਆ, ਜਿਹੜੇ ਲੋਕ ਚੰਗਾ ਕੰਮ ਕਰਦੇ ਆ ਵਾਤਾਵਰਨ ਤੇ ਅਸੀਂ ਉਹਨਾਂ ਨੂੰ ਇਨਾਮ ਵੀ ਦਿੰਦੇ ਆ, ਬੂਟੇ ਵੀ ਲਾਉਣੇ ਆ, ਹਵਾ, ਪਾਣੀ, ਧਰਤ, ਸਾਰੇ ਕੰਮ ਵੱਖ-ਵੱਖ ਸਾਡੇ ਚੱਲਦੇ ਰਹਿੰਦੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ।
ਇੱਥੇ ਅੱਜ ਸੋਚ ਦੀ ਸਾਰੀ ਟੀਮ ਪਹੁੰਚੀ ਹੋਈ ਆ ਤੇ ਇੱਥੇ ਬਹੁਤ ਅਲੱਗ-ਅਲੱਗ ਕਿਸਮਾਂ ਨੇ। ਕਿਸੇ ਸਮੇਂ ਕਹਿੰਦੇ ਦੋ ਸੌ ਤੋਂ ਵੱਧ ਕਿਸਮਾਂ ਹੁੰਦੀਆਂ ਸੀ, ਹੁਣ ਇੱਕ ਸੌ ਪੈਂਹਠ ਦੇ ਨੇੜੇ ਤੇੜੇ ਨੇ। ਤੇ ਇਹ ਮਿੱਤਰ ਇੱਥੇ ਪਾਏ ਜਾਂਦੇ ਸਰਪੰਚ ਸਾਹਿਬ ਦੇ ਪੁੱਤਰ ਨੇ, ਤੇ ਇਹਨਾਂ ਨੂੰ ਇੱਥੋਂ ਦੀਆਂ ਕਾਫੀ ਕਿਸਮਾਂ ਬਾਰੇ ਪਤਾ। ਤੇ ਮਿੱਤਰ ਤੁਸੀਂ ਦੱਸਿਓ ਵੀ ਕਿਹੜੀਆਂ ਕਿਹੜੀਆਂ ਕਿਸਮਾਂ ਨੇ?
ਭਾਜੀ ਇਹ ਹੈਗਾ ਜੀ ਛੱਲੀ, ਇਹਨੂੰ ਮੀਡੀਅਮ ਛੱਲੀ ਕਹਿ ਦਿੰਦੇ ਆ।
ਉਹ ਸੌਰੀ, ਇਹ ਮੀਡੀਅਮ ਛੱਲੀ।
ਹਾਂਜੀ ਹਾਂਜੀ। ਇੱਕ ਵੱਡੀ ਛੱਲੀ ਹੁੰਦੀ ਸੀ, ਉਹ ਤੋਂ ਛੋਟੀ ਛੱਲੀ ਆ ਭਾਜੀ ਇਹ।
ਅੱਛਾ ਅੱਛਾ
ਹਾਂਜੀ, ਇਸ ਤੋਂ ਛੋਟੀ ਛੱਲੀ ਆ ਆ ਜੀ।
ਅੱਛਾ, ਇਹ ਵੀ ਛੱਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹਨਾਂ ਤੋਂ ਇੱਕ ਸਾਰਿਆਂ ਤੋਂ ਛੋਟੀ ਛੱਲੀ ਆ ਆ ਜੀ।
ਅੱਛਾ, ਇਹ ਤਿੰਨੋਂ ਛੱਲੀਆਂ।
ਇਹ ਤਿੰਨ ਚਾਰ ਕਿਸਮਾਂ ਛੱਲੀ ਦੀਆਂ ਹੁੰਦੀਆਂ ਸੀ ਜੀ ਸਾਡੇ ਸਾਡੇ ਇੱਥੇ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ,
ਛੱਲੀਆਂ ਬਹੁਤ ਸੀਗੀਆਂ ਜੀ। ਵੱਡੀ ਸਾਰਿਆਂ ਤੋਂ ਵੱਡੀ ਛੱਲੀ ਆ ਜਿਹੜੀ, ਉਹ ਕਿਸੇ ਨੇ ਨਾ ਸ਼ਰਾਰਤ ਕਰਕੇ ਸੱਕ ਲਾਤਾ ਉਹਦਾ, ਸੁਕਾਤੀ ਵੈਰਾਈਟੀ ਉਹ।
ਓ ਮਾਈ ਗੋਡ। ਅੱਛਾ ਜੀ,
ਜੀ ਜੀ ਜੀ। ਤੇ ਇਹ ਸੰਧੂਰੀ ਭਾਜੀ ਛੋਟੀ ਆ।
ਇਹ ਜਿਹੜੀ ਜਿਹਨੂੰ ਸੰਧੂਰੀ ਗੋਲਾ ਕਹਿੰਦੇ ਆ ਕਿ?
ਹਾਂਜੀ ਹਾਂਜੀ, ਛੋਟਾ ਗੋਲਾ ਸੰਧੂਰੀ ਇਹ ਭਾਜੀ, ਇਹ ਉਹ ਆ।
ਅੱਛਾ, ਇਹ ਇਹ ਸੰਧੂਰੀ ਗੋਲਾ ਜੀ, ਠੀਕ ਹੈ।
ਹਾਂਜੀ ਹਾਂਜੀ। ਇਹ ਥੋੜਾ ਵੱਡਾ ਜਿਹੜਾ ਇੱਥੋਂ ਸੰਧੂਰੀ ਉਹ ਆ ਜੀ।
ਅੱਛਾ,
ਹਾਂਜੀ, ਇਹ ਆੜੂ ਆ ਜੀ।
ਹਾਂ, ਆ ਆੜੂ ਦਾ ਮੈਂ ਨਾਮ ਬੜਾ ਸੁਣਿਆ।
ਹਾਂਜੀ, ਇਹ ਆੜੂ ਅੰਬ ਆ ਜੀ, ਬਿਲਕੁਲ ਸਾਈਜ਼ ਤੇ ਕਲਰ ਇਹਦਾ ਬਿਲਕੁਲ।
ਅੱਛਾ
ਇਸ ਵਾਰੀ ਨਾ ਮੌਸਮ ਠੀਕ ਨਹੀਂ ਰਿਹਾ, ਉਹਦੇ ਕਰਕੇ ਥੋੜਾ ਜਿਹਾ ਇਹਦਾ ਰੰਗ ਤੇ ਸ਼ੇਪ ਚੰਗੀ ਤਰ੍ਹਾਂ ਬਣੀ ਨਹੀਂ ਆ।
ਜੀ, ਬਣ ਅੱਛਾ, ਹੂੰ ਹੂੰ
ਸਾਈਜ਼ ਦਾ ਵੀ ਥੋੜਾ ਜਿਹਾ ਅਲੱਗ ਆ ਅੱਗੇ ਨਾਲੋਂ। ਹਾਂਜੀ ਹਾਂਜੀ। ਤੇ ਆਹ ਭਾਜੀ ਗੋਲਾ ਆ।
ਅੱਛਾ
ਹਾਂਜੀ ਹਾਂਜੀ। ਇੱਕ ਵੱਡਾ ਗੋਲਾ ਆ।
ਅੱਛਾ ਜੀ,
ਹਾਂਜੀ, ਉਹ ਵੀ ਉਹ ਥੋੜਾ ਵੱਡਾ ਆ, ਉਹ ਬੂਟਾ ਪਰੇ ਆ, ਉਹਦਾ ਹੈ ਨਹੀਂ ਸ਼ਾਇਦ ਅੰਬ ਇੱਥੇ।
ਹੂੰ।
ਹਾਂਜੀ ਹਾਂਜੀ। ਬਹੁਤ ਵਧੀਆ ਵੈਰਾਈਟੀਆਂ ਸਾਰੀਆਂ ਭਾਜੀ। ਇਹ ਥੋੜੀਆਂ ਲੱਗੀਆਂ ਵੈਰਾਈਟੀਆਂ ਥੋੜੀਆਂ ਭਾਜੀ ਇਸ ਵਾਰੀ।
ਸੋ ਦੋਸਤੋ, ਇਹ ਜਿਵੇਂ ਆ ਅੱਠ ਦਸ ਕਿਸਮਾਂ ਨੇ ਜਿਹਦੇ ਬਾਰੇ ਮਿੱਤਰ ਨੇ ਦੱਸਿਆ ਕਿ ਕਿਹੜੀਆਂ ਕਿਹੜੀਆਂ ਕਿਸਮਾਂ ਨੇ, ਤਿੰਨ ਚਾਰ ਤਰ੍ਹਾਂ ਦੀਆਂ ਛੱਲੀਆਂ ਨੇ, ਗੋਲਾ ਹੈ ਨਾ, ਤੇ ਆਪਣਾ ਆੜੂ ਅੰਬ ਹੈ, ਤੇ ਕੋਈ ਵੱਡਾ ਗੋਲਾ, ਕੋਈ ਛੋਟਾ ਗੋਲਾ।
ਹਾਂਜੀ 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 ਹਾਂਜੀ
ਤੇ ਜਦੋਂ ਵੀ ਤੁਸੀਂ ਆਪਾਂ ਅੰਬ ਖਾਂਦੇ ਆ ਤੇ ਅੱਜ ਕੱਲ੍ਹ ਸਾਰਿਆਂ ਨੂੰ ਹੁੰਦਾ ਵੀ ਮੈਂ ਅਲਫਾਂਸੋ ਖਾਧਾ, ਤੇ ਪਰ ਜਿਹੜੀਆਂ ਜੋ ਨਜ਼ਾਰਾ ਇਹ ਇੱਥੋਂ ਦੀਆਂ ਪੰਜਾਬ ਦੀ ਮਿੱਟੀ 'ਚੋਂ ਉਪਜੀਆਂ ਹੋਈਆਂ ਕਿਸਮਾਂ ਦਾ, ਉਹ ਆਪਣਾ ਹੀ ਆ, ਇਹ ਖਤਮ ਹੋ ਰਿਹਾ। ਇਹ ਸਾਡੀ ਵਿਰਾਸਤ ਆ ਜਿਹੜੀ ਕਦੇ ਦੋ ਸੌ ਤੋਂ ਵੱਧ ਕਿਸਮਾਂ ਸੀ, ਹੁਣ ਘਟਦੀ ਜਾ ਰਹੀ ਆ। ਤੇ ਅਸੀਂ ਚਾਹੁੰਦੇ ਆ ਸੋਚ ਸੰਸਥਾ ਵੱਲੋਂ ਵੀ ਤੁਸੀਂ ਸਾਡੇ ਨਾਲ ਜੁੜੋ। ਜਿਹੜੇ ਲੋਕ ਇਹ ਪੁਰਾਤਨ ਕਿਸਮਾਂ ਨੂੰ ਸੰਭਾਲਣਾ ਚਾਹੁੰਦੇ ਆ, ਇੱਕ ਇੱਕ ਬੂਟਾ ਨਾ ਸਾਡੇ ਤੋਂ ਮੰਗਿਓ, ਪਰ ਜੇ ਕੋਈ ਕਹਿੰਦਾ ਕਿ ਹਾਂ ਮੈਂ ਇੱਕ ਕਿੱਲਾ ਦੋ ਕਿੱਲੇ ਅੰਬਾਂ ਦੇ ਲਈ ਅਫੋਰਡ ਕਰ ਸਕਦਾ, ਤਾਂ ਅਸੀਂ ਚਾਹਾਂਗੇ ਕਿ ਜਿਹੜੀਆਂ ਸਾਡੇ ਤੋਂ ਗਾਇਬ ਹੋ ਰਹੀਆਂ ਕਿਸਮਾਂ ਨੇ ਉਹਨਾਂ ਦਾ ਅਸੀਂ ਗਿੜਕਾਂ ਇਕੱਠੀਆਂ ਕਰੀਏ, ਪੁਰਾਣੇ ਵਿਰਾਸਤੀ ਤਰੀਕੇ ਨਾਲ ਬੂਟੇ ਤਿਆਰ ਕਰੀਏ ਤੇ ਉਹ ਪੰਜਾਬ ਦੇ ਜਿਹੜੇ ਖਾਸ ਕਰਕੇ ਇੱਥੇ ਦੁਆਬੇ ਇਲਾਕੇ ਦੇ ਵਿੱਚ ਆਪਾਂ ਉਹਨਾਂ ਨੂੰ ਲਾਈਏ। ਉਮੀਦ ਕਰਦਾ ਕਿ ਜਿਹੜੇ ਖਾਸ ਕਰਕੇ ਐਨ ਆਰ ਆਈ ਭਰਾ ਬਾਹਰ ਬੈਠੇ ਹੋਏ ਆ, ਜਿਨ੍ਹਾਂ ਨੇ ਜ਼ਮੀਨ ਠੇਕੇ ਤੇ ਦਿੱਤੀ ਹੋਈ ਆ, ਜੇ ਕੋਈ ਸਾਨੂੰ ਪੰਜ ਚਾਰ ਕਿੱਲੇ ਦੇਣਗੇ ਦੇਣਗੇ ਤਾਂ ਭਾਵ ਅਸੀਂ ਖਰੀਦਣੀ ਨਹੀਂ ਹੈਗੀ ਨਾ, ਮਾਲਕੀ ਉਹਨਾਂ ਦੀ ਲੈਣੀ ਆ, ਵੀ ਅੰਬਾਂ ਵਾਸਤੇ ਸਮਰਪਿਤ ਕਰਨਾ ਚਾਹੁੰਦੇ ਆ ਤੇ ਅਸੀਂ ਟੈਕਨੀਕਲੀ ਗਾਈਡ ਕਰਾਂਗੇ। ਧੰਨਵਾਦ।
ਇਹ ਦਰਅਸਲ ਨਾ ਸਾਡਾ ਤਾਲਮੇਲ ਨਹੀਂ ਹੋਇਆ ਸੀਗਾ ਕੱਲ।
ਅੱਜ ਹੀ ਠੀਕ ਹੈ ਡਾਕਟਰ ਸਾਹਿਬ ਦਾ ਮੇਨ
ਹਾਂਜੀ।
ਅੱਛਾ, ਇਹ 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 ਕਿਹੜਾ ਜੀ?
ਇਹ ਇਨਾਮੀ ਅੰਬ ਆ ਜੀ। ਇਸ ਜਿਸ ਅੰਬ ਦੇ ਨਾਂ ਤੇ ਇਸ ਬਾਗ ਦਾ ਨਾਂ ਪਿਆ ਜੀ, ਇਹ ਉਹ ਅੰਬ ਆ ਜੀ।
ਉਹ ਵਾਹ ਵਾਹ,
ਹਾਂਜੀ, ਇਹ ਇੱਕੋ ਹੀ ਡਿੱਗਿਆ, ਲੱਗਾ ਹੈ ਨਹੀਂ ਵੈਸੇ ਜੀ। ਇਹ
ਇਹਦਾ ਲੱਖ ਰੁਪਇਆ ਰੇਟ ਲਾ ਦਈਏ।
ਇਹ ਜੇ ਚਾਹਿਆ ਜਾਵੇ ਤਾਂ ਹੋ ਵੀ ਸਕਦਾ ਜੀ। ਹਾਂਜੀ ਹਾਂਜੀ।
ਸੋ ਦੋਸਤੋ, ਇਹ ਉਹ ਰੇਅਰ ਅੰਬ ਆ ਜਿਹੜਾ ਰਾਜੇ ਮਹਾਰਾਜਿਆਂ ਦੇ ਵਿੱਚ ਜੋ ਕੰਪੀਟੀਸ਼ਨ 'ਚ ਜਾਂਦਾ ਸੀ, ਇਹ ਉਸੇ ਬੂਟੇ ਦਾ ਅੰਬ ਆ, ਅਨਾਮੀ ਅੰਬ ਕਿਹਾ ਜਾਂਦਾ। ਹਾਂਜੀ, ਤੇ ਆ ਉਹ ਵਾਹ,
ਇਹ ਆਂਡਾ ਅੰਬ ਆ ਜੀ ਦੋਨੇ ਹੀ। ਇਹ ਛਿੱਲ ਕੇ ਖਾ ਹੁੰਦਾ ਜੀ।
ਅੱਛਾ
ਹਾਂਜੀ ਹਾਂਜੀ, ਬਿਲਕੁਲ ਆਂਡੇ ਵਾਂਗੂ ਛਿੱਲ ਕੇ ਤੁਸੀਂ ਇਹਨੂੰ ਖਾ ਸਕਦੇ ਆ।
ਵਾਹ,
ਹਾਂਜੀ ਹਾਂਜੀ।
ਦੇਖੋ, ਦੇਖਣਾ ਕੱਚਾ ਲੱਗਦਾ
ਹਾਂ ਆ ਲਓ ਜੀ, ਕਰੋ ਚੱਕ, ਵਾਕਈ ਛਿੱਲਿਆ ਜਾਂਦਾ।
ਵੇਖਣ ਨੂੰ ਲੱਗਦਾ ਜੀ ਕੱਚਾ ਆ ਇਹ, ਪਰ ਫੇਰ ਵੀ ਇਹਦਾ ਟੇਸਟ ਅਲੱਗ ਆ ਸਾਰਿਆਂ ਤੋਂ।
ਹੂੰ
ਇਹ ਜਿਹੜਾ ਨਾਮੀ ਅੰਬ ਦਾ ਤਾਂ ਟੇਸਟ ਫੇਰ ਅਲੱਗ ਹੈ ਹੀ ਆ ਜੀ।
ਇਹ ਅਲੱਗ ਹੈ। ਇਹ ਫਿਰ ਹੁਣ ਮੇਰੇ ਲਈ ਸਪੈਸ਼ਲ ਉਹ ਖਾ ਸਕਦਾ ਮੈਂ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਇਹ ਰੱਖਣਾ ਜੀ।
ਹੈ ਨਹੀਂ ਖਾਣਾ?
ਇਹ ਆਹ ਕੋਟ ਕਰ ਲਿਓ ਆਂਡੇ ਵਾਲਾ ਨਾ।
ਹਾਂਜੀ, ਨਹੀਂ, ਆਂਡਾ ਖਾ ਸਕਦੇ ਆ ਇਹਨੂੰ, ਥੋੜੀਆਂ ਪੰਜ ਚਾਰ ਲੱਗੇ ਆ ਇਹ।
ਅੱਛਾ, ਆ ਲਓ ਲਓ।
ਹਾਂ, ਆਹ ਖਾ ਸਕਦੇ ਆ।
ਇਹ ਕਿੱਥੇ ਲੱਗ ਪਿਆ? ਆਪਾਂ ਹੋਰ ਦਿਖਾ ਜਾਣਾ।
ਚਲੋ ਖਾ ਲਓ, ਕੋਈ ਗੱਲ ਨੀ।
ਸੋ ਦੋਸਤੋ, ਇੱਕ ਲੱਖ ਰੁਪਏ ਵਾਲਾ ਅੰਬ, ਅਨਾਮੀ ਅਨਾਮੀ ਅੰਬ, ਮੈਨੂੰ ਇਜਾਜ਼ਤ ਮਿਲ ਗਈ ਖਾਣ ਦੀ, ਹੁਣ ਮੈਂ ਖਾਣ ਜਾ ਰਿਹਾ। ਉਹ ਕਹਿੰਦੇ ਪਹਿਲਾਂ ਇਹਦਾ ਡੋਕਾ ਕੱਢ ਲੈਣਾ ਚਾਹੀਦਾ।